ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਣ ਦਾਸ ਕਹੇ ਜਨ ਨਾਨਕ, ਜੇਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਣ। ਚਵਰ ਤਖਤ ਛਤਰ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਜ਼ੂਰ ਦੀ ਪਾਵਨ ਪਵਿੱਤਰ ਗੋਦ ਅੰਦਰ ਬਿਰਾਜਮਾਨ ਸਨਮਾਨਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਆਪ ਸਮੂਹ ਵੱਡੇ ਭਾਗਾਂ ਵਾਲੇ ਹੋ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਨਤਮਸਤਕ ਹੋ ਰਹੇ ਹੋ। ਸਤਿਗੁਰਾਂ ਦੀ ਪਾਵਨ ਗੋਦ ਵਿੱਚ ਬੈਠ ਕੇ ਮਨੁੱਖੀ ਜੀਵਨ ਦਾ ਸਮਾਂ ਸਫਲ ਬਣਾ ਰਹੇ ਹੋ। ਅੰਮ੍ਰਿਤ ਵੇਲੇ ਤੋਂ ਨਿਰੰਤਰ ਸੁੰਦਰ ਦੀਵਾਨ ਚੱਲ ਰਹੇ ਹਨ। ਸੰਧਿਆ ਸਮੇਂ ਸੋ ਦਰ ਰਹਿਰਾਸ ਸਾਹਿਬ ਜੀ ਦੇ ਜਾਪ ਹੋਏ। ਉਪਰੰਤ ਉਸੇ ਤਰ੍ਹਾਂ ਹੀ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਦਾ ਸਦਕਾ ਸੁੰਦਰ ਦੀਵਾਨ ਜਾਰੀ ਹਨ। ਗੁਰੂ ਸ਼ਬਦ ਵਿਚਾਰ ਦੀ ਕਥਾ ਸਮਾਂ ਪ੍ਰਾਪਤ ਹੈ। ਗੁਰੂ ਚਰਨਾਂ ਵਿੱਚ ਅਰਜ ਹੈ, ਮਹਾਰਾਜ ਤਰਸ ਕਰਨ।
ਆਪਣੀ ਗੋਦ ਵਿੱਚ ਬਿਠਾਲ ਕੇ ਸ਼ਬਦ ਦੀ ਦਾਤ, ਸਾਡੀ ਉੱਤਮ ਸਰੋਤ ਸ਼ਬਦ ਦੀ ਸੋਝੀ ਸਾਨੂੰ ਪਾਤਸ਼ਾਹ ਜੀ ਬਖਸ਼ਿਸ਼ ਕਰਨ। ਆਪ ਜਿਤਨੇ ਵੀ ਗੁਰੂ ਕੀ ਗੋਦ ਵਿੱਚ ਬੈਠੇ ਹੋ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਪਿਆਰੇ ਬਚਨ ਹਨ ਭਾਈ ਗੁਰਦਾਸ ਸਾਹਿਬ ਜੀ ਦੇ। ਸੋ ਦਰ ਆਰਤੀ ਗਾਵੀਐ, ਅੰਮ੍ਰਿਤ ਵੇਲੇ ਜਾਪ ਉਚਾਰਾ। ਇਹ ਸਾਡਾ ਸਿਧਾਂਤ ਹੈ, ਜ਼ਿੰਦਗੀ ਦਾ ਨਿਜ਼ਮ ਹੈ, ਇਹ ਸਾਡੀ ਮਰਿਆਦਾ ਹੈ। ਇਸ ਵਕਤ ਸੰਧਿਆ ਦਾ ਸਮਾਂ, ਗੁਰਸਿੱਖ ਜਿੱਥੇ ਵੀ ਬੈਠਾ ਟਾਈਮ ਦੇ ਮੁਤਾਬਕ ਜਿੱਥੇ ਵੀ ਸੰਧਿਆ ਦਾ ਸਮਾਂ ਹੈ, ਗੁਰੂ ਦਾ ਸਿੱਖ ਸੋ ਦਰ ਦਾ ਪਾਠ ਕਰਦਾ ਹੈ, ਆਰਤੀ ਦੇ ਸ਼ਬਦ ਪੜ੍ਹਦਾ ਹੈ। ਜਦ ਅੰਮ੍ਰਿਤ ਵੇਲਾ ਹੁੰਦਾ, ਅੰਮ੍ਰਿਤ ਵੇਲੇ ਦੀ ਸੰਭਾਲ ਕਰਦਾ ਹੈ। ਪੰਜ ਬਾਣੀਆਂ ਦਾ ਨਿਤਨੇਮ, ਮੂਲ ਮੰਤਰ, ਗੁਰ ਮੰਤਰ, ਸਹਿਜ ਪਾਠ, ਇਹ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕੀਤਾ। ਔਰ ਅੰਮ੍ਰਿਤ ਵੇਲੇ ਤੋਂ ਹੀ ਗੁਰਸਿੱਖ ਦਾ ਸੁਭਾਅ, ਗੁਰਸਿੱਖ ਦਾ ਅਭਿਆਸ ਹੈ। ਚੌਥੇ ਪਹਿਰ ਸੁਬਾਹ ਕੈ ਸੁਰਤਿਆਂ ਉਪਜੈ ਚਾਉ, ਤਿਨਾ ਦਰਿਆਵਾਂ ਸਿਉ ਦੋਸਤੀ, ਮਨ ਮੁਖ ਸੱਚਾ ਨਾਉ। ਜਿਹੜੇ ਗੁਰਸਿੱਖ ਨੇ ਅੰਮ੍ਰਿਤ ਵੇਲੇ ਉਹਨਾਂ ਦੀ ਦੋਸਤੀ ਜਿਹੜੀ ਹੈ, ਮਿੱਤਰਤਾ ਜਿਹੜੀ ਹੈ, ਉਹ ਜਲ ਦੇ ਨਾਲ ਹੁੰਦੀ ਹੈ। ਪੁਰਾਤਨ ਸਮੇਂ ਦੇ ਅੰਦਰ ਨਹਿਰਾਂ ਵਿੱਚ ਇਸ਼ਨਾਨ ਕਰਨਾ, ਦਰਿਆਵਾਂ ਵਿੱਚ ਇਸ਼ਨਾਨ ਕਰਨਾ, ਇਹ ਚਲਦੇ ਪਾਣੀ ਪਵਿੱਤਰ ਮੰਨੇ ਗਏ ਸਨ, ਸਾਫ਼ ਮੰਨੇ ਗਏ ਸਨ। ਗੁਰੂ ਦਾ ਸਿੱਖ ਇਹਨਾਂ ਸਿਧਾਂਤਾਂ ਦੀ ਪਾਲਣਾ ਕਰਦਾ ਹੈ। ਅੰਮ੍ਰਿਤ ਵੇਲੇ ਉੱਠਦਿਆਂ ਮੁਖ ਤੇ ਵਾਹਿਗੁਰੂ ਮੰਤਰ ਦਾ ਜਾਪ ਹੈ, ਪਰ ਮਿੱਤਰਤਾ ਜਲ ਦੇ ਨਾਲ ਹੈ, ਭਾਵ ਕਿ ਇਹ ਇਸ਼ਨਾਨ ਕਰਦਾ ਹੈ।
ਮਨ ਵਿੱਚ ਮੁਖ ਉੱਤੇ ਵਾਹਿਗੁਰੂ ਦਾ ਨਾਮ ਹੈ। ਚੌਥੇ ਪਹਿਰ ਸਵਾਹ ਕੈ ਸੁਰਤਿਆਂ ਉਪਜੈ ਚਾਉ, ਤਿਨਾ ਦਰਿਆਵਾਂ ਸਿਉ ਦੋਸਤੀ ਮਨ ਮੁਖ ਸੱਚਾ ਨਾਉ। ਕਿਤੇ ਆਪ ਜੀ ਗੁਰਮੁਖ ਪਿਆਰੇ ਬੈਠੇ ਹੋ, ਸਹਿਜ ਪਾਠ ਕਰਦਿਆਂ ਇਹ ਸ਼ਬਦ ਆਵੇ ਤੇ ਇਹਨੂੰ ਮਨ ਮੁਖ ਨਹੀਂ ਬੋਲਣਾ। ਸ਼ਬਦ ਹੈ ਮਨ ਮੁਖ। ਜਿਹੜੇ ਗੁਰਮੁਖ ਨੇ ਉਹਨਾਂ ਦੇ ਮਨ ਵਿੱਚ ਵੀ ਵਾਹਿਗੁਰੂ ਦਾ ਨਾਮ ਹੈ, ਉਹਨਾਂ ਦੇ ਮੁਖ ਦੇ ਉੱਤੇ ਵੀ ਵਾਹਿਗੁਰੂ ਦਾ ਨਾਮ ਹੈ। ਜਿਸ ਤਰ੍ਹਾਂ ਮਹਾਰਾਜ ਦੀ ਅਸੀਂ ਬਚਨ ਪੜ੍ਹਦੇ ਹਾਂ, ਟਹਿਲ ਕਰੋ ਤਉ ਏਕ ਕੀ ਜਾਂ ਤੇ ਬਿਰਥਾ ਨਾ ਕੋਏ, ਮਨ ਤਨ ਮੁਖ ਹੀਐ ਬਸੈ ਜੋ ਚਾਹੋ ਸੋ ਹੋਏ। ਜਿੱਦਾਂ ਅਸੀਂ ਕਈ ਵਾਰ ਕਹਿੰਦੇ ਆ ਜਿਹੜੇ ਵਾਹਿਗੁਰੂ ਦੇ ਪਿਆਰੇ ਨੇ ਜੋ ਮੁਖ ਤੋਂ ਬੋਲਦੇ ਉਹ ਹੋ ਜਾਂਦਾ। ਆਮ ਸ਼ਬਦ ਪ੍ਰਚਲਿਤ ਹੈ ਗੁਰੂ ਸਾਹਿਬ ਜੀ ਦਾ। ਤੁਹਾਡੇ ਗੁਰਮੁਖ ਪਿਆਰਿਆਂ ਦੀ ਰਸਨਾ ਦੇ ਉੱਤੇ ਹੈ ਕਿ ਜੋ ਮੰਗੇ ਹੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਜਿਹੜੇ ਵਾਹਿਗੁਰੂ ਦੇ ਪਿਆਰੇ ਨੇ ਜੋ ਮੁਖ ਤੋਂ ਬੋਲਦੇ ਇੱਥੇ ਵੀ ਸੱਚ ਹੋ ਜਾਂਦਾ, ਸੱਚੀ ਦਰਗਾਹ ਵਿੱਚ ਵੀ ਸੱਚ ਹੁੰਦਾ ਹੈ। ਪਰ ਉਹਨਾਂ ਦੀ ਅਵਸਥਾ ਕੀ ਹੈ? ਮਨ ਤਨ ਮੁਖ ਹੀਐ ਬਸੈ, ਰੱਬ ਮਨ ਵਿੱਚ ਵਸ ਜਾਵੇ, ਰੱਬ ਤਨ ਵਿੱਚ ਵਸ ਜਾਵੇ, ਰੱਬ ਮੁਖ ਵਿੱਚ ਵਸ ਜਾਵੇ, ਰੱਬ ਸਾਡੇ ਹਿਰਦੇ ਦੀ ਸਤਵੀਂ ਤਹਿ ਵਿੱਚ ਵਸ ਜਾਵੇ। ਇਹ ਅਵਸਥਾ ਜਦੋਂ ਬਣ ਗਈ, ਫਿਰ ਸਾਹਿਬ ਕਹਿੰਦੇ ਨੇ ਐਸਾ ਗੁਰਮੁਖ ਪਿਆਰਾ ਜੋ ਵੀ ਮੁਖ ਤੋਂ ਬੋਲ ਦਵੇ, ਜੋ ਹਿਰਦੇ ਵਿੱਚ ਹੀ ਫੁਰਨਾ ਬਣਾ ਲਵੇ, ਉਹੀਓ ਕੁਝ ਹੋ ਜਾਂਦਾ ਹੈ। ਜੋ ਹਿਰਦੇ ਵਿੱਚ ਵੀ ਫੁਰਨਾ ਬਣ ਗਿਆ, ਬੋਲਣ ਦੀ ਵੀ ਲੋੜ ਨਹੀਂ, ਜੋ ਫੁਰਨਾ ਹੀ ਬਣ ਗਿਆ ਉਹ ਕੁਝ ਹੋ ਜਾਵੇਗਾ। ਪਰ ਇਹ ਵੀ ਸ਼ਬਦ ਆ, ਟਹਿਲ ਕਰੋ ਤਉ ਏਕ ਕੀ। ਟਹਿਲ ਕਹਿੰਦੇ ਨੇ ਸੇਵਾ। ਜੇ ਸੇਵਾ ਕਰਨੀ ਤੇ ਇੱਕ ਪ੍ਰਮਾਤਮਾ ਦੀ ਕਰਨੀ ਹੈ, ਭਾਵ ਕਿ ਜੋ ਪ੍ਰਮਾਤਮਾ ਦੱਸਦਾ ਉਸ ਤਰੀਕੇ ਨਾਲ ਸੇਵਾ ਕਰਨੀ।
ਰੱਬ ਦੇ ਹੁਕਮ ਮੁਤਾਬਕ ਸੇਵਾ ਕਰਨੀ ਤੇ ਰੱਬ ਦਾ ਇੱਕ ਦਾ ਨਾਮ ਜਪਣਾ। ਸ਼ਬਦ ਸੁਖਮ ਜਪ ਬਾਣੀ ਦੇ ਵਿੱਚ ਵੀ ਅਸੀਂ ਪੜ੍ਹਦੇ ਹਾਂ, ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ, ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰ ਸੁਖ ਘਰ ਲੈ ਜਾਏ। ਜਿਨ ਸੇਵਿਆ ਟਹਿਲ ਕਰੋ ਤਉ ਏਕ ਕੀ। ਜਿਨ੍ਹਾਂ ਨੇ ਇੱਕ ਪ੍ਰਮਾਤਮਾ ਵਾਹਿਗੁਰੂ ਦੇ ਦੱਸੇ ਹੁਕਮ ਦੇ ਮੁਤਾਬਕ ਸੇਵਾ ਕੀਤੀ। ਰੱਬ ਜੀ ਦਾ ਹੁਕਮ ਕੀ ਹੈ? ਖੁਸ਼ਾਮਦੀ ਕਰਨੀ ਇਹ ਸੇਵਾ ਨਹੀਂ ਹੈ। ਬੰਦਾ ਕਿਸੇ ਮੁਸੀਬਤ ਵਿੱਚ ਬੱਝ ਗਿਆ, ਮਜਬੂਰੀ ਵਸ ਉਹਨੂੰ ਮਾਇਆ ਦੇਣੀ ਪੈ ਗਈ, ਮਜਬੂਰੀ ਵਸ ਉਹਨੂੰ ਕੋਈ ਕੰਮ ਕਰਨਾ ਪੈ ਗਿਆ, ਉਹ ਸੇਵਾ ਨਹੀਂ ਹੈ। ਸ਼ਬਦ ਪੜ੍ਹਦੇ ਹਾਂ, ਬੱਧਾ ਚੱਟੀ ਜੋ ਪਰੇ। ਜਿਹੜਾ ਕਿਸੇ ਮੁਸੀਬਤ ਵਿੱਚ ਬੱਝ ਗਿਆ ਪਰ ਹੁਣ ਉਹਨੂੰ ਉਹ ਕੰਮ ਕਰਨਾ ਪੈ ਰਿਹਾ ਹੈ, ਸ਼ੌਂਕ ਨਾਲ ਪਿਆਰ ਨਾਲ ਕਦੇ ਨਿਤਨੇਮ ਹੀ ਨਹੀਂ ਕੀਤਾ, ਜੋ ਸਿਧਾਂਤ ਆ ਉਸ ਨੂੰ ਅਪਣਾਇਆ ਹੀ ਨਹੀਂ, ਪਰ ਮੁਸੀਬਤ ਪੈ ਗਈ, ਕਿਸੇ ਨੇ ਦੱਸ ਦਿੱਤਾ ਇੰਨੇ ਦਿਨ ਪਾਠ ਕਰ, ਹੁਣ ਕਰਨ ਵੀ ਲੱਗਾ ਪਰ ਜੀ ਵੀ ਨਹੀਂ ਕਰਦਾ। ਉੱਥੇ ਸ਼ਬਦ ਆ ਬੱਧਾ, ਮੁਸੀਬਤ 'ਚ ਬੱਝਾ ਹੋਇਆ ਹੈ, ਕਰਨ ਲੱਗਾ ਪਰ ਮਜਬੂਰੀ ਵਸ ਮਨ ਨਹੀਂ ਕਰਦਾ, ਉਹਨੂੰ ਕਹਿੰਦੇ ਚੱਟੀ। ਜਿਸ ਤਰ੍ਹਾਂ ਆਪਣੀ ਕਿਰਤ ਦੇ ਵਿੱਚੋਂ ਅਸੀਂ ਧਰਮ ਅਰਥ ਸ਼ੌਂਕ ਨਾਲ ਪਿਆਰ ਦੇ ਨਾਲ ਕੁਝ ਮਾਇਆ ਭੇਟਾ ਅਰਪਣ ਕਰੀਏ ਪ੍ਰਵਾਨ ਹੈ, ਪਰ ਕਿਰਤ ਆਪਣੀ ਕਿਤੇ ਰਿਸ਼ਵਤ ਦੇਣੀ ਪੈ ਗਈ, ਕਿਤੇ ਬਿਮਾਰੀ ਤੇ ਲਾਉਣੇ ਪੈ ਗਏ, ਕੋਈ ਵੀ ਨਹੀਂ ਚਾਹੁੰਦਾ ਮੇਰੇ ਇੰਨੇ ਮਹਿੰਗੇ ਟੈਸਟਾਂ ਤੇ ਪੈਸੇ ਲੱਗਣ, ਪਰ ਲਾਉਣੇ ਪੈ ਰਹੇ ਨੇ। ਜਿਹਨੇ ਕਦੇ ਸ਼ੌਂਕ ਨਾਲ ਕਿਸੇ ਦੀ ਲੋੜ ਪੂਰੀ ਕਰਦਿਆਂ ਜਾਂ ਕਿਸੇ ਦਾ ਹੱਕ ਧੇਲਾ ਘਟਾ ਕੇ ਦਿੱਤਾ ਹੋਵੇਗਾ, ਵਧਾ ਕੇ ਨਹੀਂ ਦਿੱਤਾ, ਉਸ ਬੰਦੇ ਨੂੰ ਹਜ਼ਾਰਾਂ ਤੋਂ ਲੱਖਾਂ ਬਿਮਾਰੀ ਤੇ ਲਾਉਣੇ ਪੈ ਜਾਣ, ਕਹਿੰਦੇ ਬੱਧਾ ਚੱਟੀ ਜੋ ਪਰੇ। ਬੱਝ ਕੇ ਮਜਬੂਰੀ ਵਸ ਅਸੀਂ ਕੋਈ ਵੀ ਕੰਮ ਕਰਦੇ ਹਾਂ, ਉਹ ਪਰਉਪਕਾਰ ਨਹੀਂ ਹੈ, ਉਹ ਗੁਣ ਵੀ ਕੋਈ ਨਹੀਂ ਹੈ। ਪਰ ਉਪਕਾਰ ਕੀ ਹੈ?
ਨਿਰਸਵਾਰਥ ਨਿਰਬਾਣ ਅਵਸਥਾ, ਬਾਣੀ ਦੇ ਬਚਨ ਹਨ, ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਨਿਰਵਾਣ ਅਵਸਥਾ, ਆਪਣੇ ਵੱਲੋਂ ਕੋਈ ਮੰਗ ਨਹੀਂ ਹੈ, ਸਿਰਫ ਅੰਦਰ ਚਾਅ ਆ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਚਾਅ ਆ ਅੰਦਰ। ਇਹ ਤੁਸੀਂ ਜਿੰਨੀ ਵੀ ਮਾਇਆ ਪਾ ਰਹੇ ਹੋ, ਚਾਅ ਨਾਲ ਪਾ ਰਹੇ ਹੋ ਸਾਧ ਸੰਗਤ। ਇਹ ਟਿਕਟ ਨਹੀਂ ਲੱਗੀ ਤੁਸੀਂ ਇੰਨੀ ਮਾਇਆ ਦਓਗੇ ਫਿਰ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਕਰੋਗੇ, ਨਹੀਂ, ਇਹ ਤੁਸੀਂ ਚਾਅ ਨਾਲ। ਕੋਈ ਕਿਸੇ ਨੂੰ ਸਮਾਂ ਵੀ ਨਹੀਂ ਦਿੰਦਾ, ਤੁਸੀਂ ਗੁਰੂ ਸਾਹਿਬ ਜੀ ਦੀ ਗੋਦ ਵਿੱਚ ਆਏ ਹੋ, ਸਮਾਂ ਦੇ ਨਹੀਂ ਰਹੇ, ਤੁਸੀਂ ਸਮਾਂ ਸਫਲ ਕਰ ਰਹੇ ਹੋ, ਇਹ ਚਾਅ ਦੇ ਨਾਲ ਕਰ ਰਹੇ ਹੋ। ਗੁਰੂ ਸਾਹਿਬ ਨੇ ਵੀ ਆਖਿਆ, ਜਾਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਅੱਜ ਬੰਦਾ ਰਿਸ਼ਤੇਦਾਰ ਕੋ ਵੀ ਜਾਂਦਾ, ਦੱਸ ਵੀ ਦਿੰਦਾ ਜਾ ਕੇ, ਟਾਈਮ ਨਹੀਂ ਸੀ ਹੈਗਾ, ਆਉਣਾ ਪਿਆ। ਇੱਥੋਂ ਤੱਕ ਜਿੰਨਾ ਮਰਜ਼ੀ ਕਿਸੇ ਦੇ ਉੱਤੇ ਦੁੱਖਾਂ ਦਾ ਸਮਾਂ ਆ ਜਾਵੇ, ਕਿਸੇ ਦੀ ਨੇੜੇ ਦੀ ਮੌਤ ਹੋ ਜਾਵੇ, ਇਹ ਬੰਦਾ ਫਿਰ ਵੀ ਪਹਿਲਾਂ ਜਾ ਕੇ ਰਾਜੀ ਨਹੀਂ। ਉਦੋਂ ਹੀ ਕਹਿੰਦਾ ਜਦੋਂ ਲਾਂਬੂ ਲੱਗਣ ਲੱਗਾ ਫਿਰ ਮੈਂ ਫੇਰਾ ਪਾ ਕੇ ਆ ਜਾਵਾਂ। ਬੱਧਾ ਜਾਂਦਾ, ਚਾਅ ਨਾਲ ਨਹੀਂ ਜਾਂਦਾ। ਹਾਲਾਤ ਇਸ ਤਰ੍ਹਾਂ ਦੇ ਬਣ ਗਏ। ਜਿਹੜਾ ਕਿਸੇ ਦੇ ਦੁੱਖ ਵਿੱਚ ਚਾਅ ਨਾਲ ਨਹੀਂ ਜਾ ਰਿਹਾ, ਭਾਵ ਚਾਅ ਤੋਂ ਹੁੰਦਾ, ਦੁੱਖ ਵੰਡਾਉਣ ਵਾਸਤੇ ਨਹੀਂ ਜਾ ਰਿਹਾ। ਜਿੱਦਣ ਖੁਸ਼ੀ ਆਵੇਗੀ ਇਹ ਚਾਅ ਨਾਲ ਕਿੱਥੋਂ ਜਾਵੇਗਾ? ਦੁੱਖ ਵੰਡਾਉਣ ਵਾਸਤੇ ਨਹੀਂ ਜਾ ਰਿਹਾ ਤੇ ਜਿੱਦਣ ਚਾਅ ਦਾ ਸਮਾਂ ਆਵੇਗਾ ਇਹ ਕਿੱਥੋਂ ਜਾਵੇਗਾ? ਤੁਸੀਂ ਜਿੰਨੇ ਵੀ ਬੈਠੇ ਹੋ ਗੁਰੂ ਪਾਤਸ਼ਾਹ ਜੀ ਦੀ ਗੋਦ ਵਿੱਚ ਚਾਅ ਨਾਲ ਬੈਠੇ ਹੋ, ਤੁਸੀਂ ਦੋ ਥਾਵਾਂ ਤੇ ਮਾਇਆ ਅਰਪਣ ਕਰ ਰਹੇ ਹੋ। ਤੁਸੀਂ ਗੋਲਕ ਵਿੱਚ ਵੀ ਪਾ ਰਹੇ ਹੋ, ਤੁਸੀਂ ਆਪਣੇ ਰਾਗੀ ਪ੍ਰਚਾਰਕ ਢਾਡੀ ਸਿੰਘਾਂ ਦੇ ਸਤਿਕਾਰ ਵਾਸਤੇ ਵੀ ਰੱਖ ਰਹੇ ਹੋ। ਤੁਹਾਡੀ ਇਹ ਮਿਹਨਤ ਹੈ, ਪਰ ਇਹ ਸਾਰਾ ਕੁਝ ਚਾਅ ਨਾਲ ਆ। ਗੁਰੂ ਸਾਹਿਬ ਜੀ ਕਹਿੰਦੇ ਚਾਅ ਨਾਲ ਹੀ ਮੇਰੇ ਕੋਲ ਤੂੰ ਆ, ਤਾਂ ਹੀ ਮੈਨੂੰ ਚੰਗਾ ਲੱਗੇਗਾ। ਪਾਤਸ਼ਾਹ ਜੀ ਕਹਿ ਰਹੇ ਨੇ, ਟਹਿਲ ਕਰੋ ਤਉ ਏਕ ਕੀ, ਜਾਂ ਤੇ ਬਿਰਥਾ ਨਾ ਕੋਈ। ਇੱਕ ਦੀ ਸੇਵਾ ਕਰੋ ਜਿਹਦੀ ਸੇਵਾ ਕੀਤਿਆਂ ਕਦੇ ਕੋਈ ਖਾਲੀ ਨਹੀਂ ਮੁੜਦਾ, ਝੋਲੀਆਂ ਭਰ ਜਾਂਦੀਆਂ ਨੇ। ਹਾਂ, ਬ੍ਰਹਮ ਅਵਸਥਾ ਪ੍ਰਾਪਤ ਹੁੰਦੀ, ਮਨ ਤਨ ਮੁਖ ਹੀਐ ਬਸੈ, ਫਿਰ ਕਹਿੰਦੇ ਜੋ ਚਾਹੋ ਸੋ ਹੋਏ। ਹਰ ਚੀਜ਼ ਦੇ ਲੱਛਣ ਹੁੰਦੇ ਨੇ।
ਸਭ ਕਹਿੰਦੇ ਨੇ ਬ੍ਰਹਮ ਗਿਆਨੀ ਦੇ ਵੀ ਲੱਛਣ ਨੇ। ਪਾਤਸ਼ਾਹ ਦੇ ਵਚਨ ਨੇ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਮਨ ਵਿੱਚ ਸੱਚ ਹੈ, ਮੁਖ ਦੇ ਉੱਤੇ ਵੀ ਸੱਚ ਹੈ। ਸਭ ਕਹਿੰਦੇ ਜਿਹਦੇ ਮਨ ਵਿੱਚ ਵਾਹਿਗੁਰੂ ਦਾ ਨਾਮ ਆ, ਜਿਹਦੇ ਮੁਖ ਦੇ ਉੱਤੇ ਵਾਹਿਗੁਰੂ ਦਾ ਨਾਮ ਆ, ਇੱਕ ਵਾਹਿਗੁਰੂ ਤੋਂ ਬਿਨਾਂ ਕਿਸੇ ਹੋਰ ਨੂੰ ਵੇਖਦਾ ਹੀ ਨਹੀਂ। ਇਹ ਨਹੀਂ ਕਿ ਦੁਨੀਆ ਦੇ ਅੰਦਰ ਵਿਚਰਦਿਆਂ ਉਹਦੇ ਸਾਹਮਣੇ ਕੋਈ ਆਉਂਦਾ ਨਹੀਂ, ਆਉਂਦਾ ਹੈ। ਗਰੀਬ।